ਦੀਪਸ਼ ਕਨਫਰੈਂਸ ਹੈ ਰਿਗਰਡਿੰਗ ਜਿਹੜਾ ਸਾਡੀ ਜਿਹੜੀ ਸਪੈਸ਼ਲ ਟੀਮ ਐਸਐਟੂ ਸਰ ਦਾ ਸੀਏਈ ਦੀ ਟੀਮ ਨੇ ਇੱਕ ਬਹੁਤ ਵਧੀਆ ਆਪਰੇਸ਼ਨ ਕੀਤਾ ਹੈ ਗੱਲ ਇਹ ਅਸੀਂ ਇਹ ਨਾ ਜਿਹੜੇ ਕ੍ਰਾਈਮ ਨੂੰ ਕੰਟਰੋਲ ਕਰਨ ਵਾਸਤੇ ਅਸੀਂ ਵਕ ਵਕ ਤਾਵਾਂ ਤੇ ਆਪਾਂ ਜਿਹੜੀ ਹੈਗੀ ਨਾਕੀਬੰਦੀ ਕਰਦੇ ਸਾਡੀ ਇੱਕ ਸਪੈਸੀਫਿਕ ਨਾਕੀਬੰਦੀ ਸੀ ਜੀਟੀ ਆਪਣੇ ਨੈਸ਼ਨਲ ਹਾਈਵੇ ਤੇ ਉੱਥੇ ਫਿਰ ਇੱਕ ਅੰਮ੍ਰਿਤਸਰ ਤੋਂ ਟੂਵਰਡਸ ਜਿਹੜਾ ਹੈਗਾ ਪਠਾਨਕੋਟ ਇੱਕ ਗੱਡੀ ਜਿਹੜੀ ਜਾਰੀ ਸੀਗੀ ਅਸੀਂ ਉਹਨਾਂ ਨੂੰ ਚੈੱਕ ਕੀਤਾ ਉਹਦੇ ਵਿੱਚ ਸਾਨੂੰ ਲਗਭਗ 4 ਤੇ ਨੱਕ ਬੇ ਵਿਅਕਤੀ ਜਿਹੜੇ ਹੈਗੇ ਮਿਲ ਹੈਗੇ ਅਸੀਂ ਪਾਪਾ ਜਿਹੜੀ ਸਾਨੂੰ ਸ਼ੱਕ ਹੋਇਆ ਜੀ ਉਹਦੇ ਚ ਅਸੀਂ ਪਾਪਾ ਉਹਦੀ ਚੈਕਿੰਗ ਕੀਤੀ ਹੈਗੀ ਉਹਨਾਂ ਨੇ ਚੈਕਿੰਗ ਕਰਨ ਤੋਂ ਬਾਅਦ ਅਸੀਂ ਪਾਇਆ ਹੈ ਕਿ ਜਿਹੜੇ ਚਾਰ ਬੰਦੇ ਹੈਗੇ ਉਹਨਾਂ ਤੇ ਇੱਕ ਗੁਸ਼ਰਨ ਜੀਤ ਗੁਸ਼ਰਨ ਪੀਤ ਸੀ ਉਹਦੇ ਨਾਲ ਰਾਜਵੀਰ ਗੁਰਵੰਤ ਗੁਸ਼ੋਕ ਇਹਦੇ ਚ ਡੋ ਜਿਹੜੇ ਬੰਦੇ ਹੈਗੇ ਆ ਰਾਜਸਥਾਨੀ ਦੇ ਰਹਿਣ ਵਾਲੇ ਹੈਗੇ ਇੱਕ ਲੋਕ ਉਹ ਕਿਹਦਾ ਹੈਗਾ ਇੱਕ ਹਿੰਡੇ ਦਾ ਹੈਗਾ

ਗ੍ਰੈਜੂਏਸ਼ਨ ਪ੍ਰੀ ਤਗਾ ਅ ਅ ਗੈਂਗਸਟਰ ਅ ਹੈਗਾ ਜੇਲ ਤੋਂ ਬਾਹਰ ਸੀ ਇਹਦੇ ਚੋਂ ਲਗਭਗ 25 ਮੁਕਦਮੇ ਜਿਹੜੇ ਹੈਗੇ ਮਰਡਰ ਦੇ ਅਟੈਂਪਟਿਵ ਮਰਡਰ ਦੇ ਅ ਇਸ ਸਨੈਚਿੰਗ ਦੇ ਐਨਡੀਪੀਐਸ ਅੱਡੇ ਜਿਹੜੇ ਰਿਸ਼ਟੇ ਆ ਗਏ। ਤੋਂ ਅਸੀਂ ਇਹਨਾਂ ਨੂੰ ਜਿਹੜਾ ਪੁਲਿਸ ਸਟੇਸ਼ਨ सदर ਦੇ ਵਿੱਚ ਐਫਆਈਆਰ ਨੰਬਰ 77 ਅਸੀਂ ਦਰਜ ਕੀਤੀ ਹੈਗੀ ਐਂਡ ਉਹਦੇ ਵਿੱਚ ਅਸੀਂ ਜਿਹੜਾ ਹੈਗਾ ਹੁਣ ਪਛਾਤਾ ਦਵਿਸ਼ ਕਰਕੇ ਕੀ ਇਫਤਾਰੀ ਕਰਕੇ ਅਸੀਂ ਫਰਦਰ ਇਹਨਾਂ ਦੇ ਜਿਹੜੀ ਹੈਗੀ ਕੁਛ ਕੀ ਤੁਸੀਂ ਅਸੀਂ ਕਰਿਆ ਹੈਗੇ ਕਿ ਇਹਨਾਂ ਦੇ ਹਾਈਵੇ ਤੇ ਆ ਦੇ ਦਿਵਾਲੇ ਕੋ ਬੰਦਾ ਕੀ ਮੋਤੀ ਸਿੰਘ ਕੋ ਇਬਾਦਤ ਕਰਨੀ ਸੀ ਜਾਂ ਇਹਨਾਂ ਦਾ ਕੀ ਜਿਹੜਾ ਹੈਗਾ ਆ ਇੰਟੈਂਸ਼ਨ ਸ਼ੀਟ ਉਹ ਸਾਰਾ ਅਸੀਂ ਚੈੱਕ ਕਰ ਰਹੇ ਹਾਂ ਕਿ ਕਿਹੜੀ ਗੈਂਗਸਪੰਦਰ ਕਿੰਨੇ ਛੋਟੇ ਇਸ ਕੰਮ ਕੋਈ ਆ ਗੁਸ਼ਸ਼ਨਪੀਟ ਆ ਚਿਨੀ ਇਹਨੂੰ ਚਿਨੀ ਵੀ ਕਿਹਾ ਜਾਂਦਾ ਹੈਗਾ ਆਹ ਦਾ ਸ਼ੰਸ਼ੀਦਾ ਹੈਗਾ ਐਂਡ ਉੱਥੇ ਉੱਥੇ ਕਾਫੀ ਇਹਨੇ ਵਾਰਦਾਤਾਂ ਜਿਹੜੀ ਹੈਗੀ ਇਲਜ਼ਾਮ ਦਿੱਤੀਆ ਉਹ ਯਾਨੀ ਲੰਬਕ ਇਹਦੇ ਤੇ 25 ਪੁਚੇ ਬੜੇ ਹੈਗੇ ਦਰਜ ਹੈਗੇ ਬਾਕੀ ਇਹਦੇ ਜਿਹੜੀ ਬਾਕੀ ਸਾਰੀ ਚੀਜ਼ਾਂ ਅਸੀਂ ਨੂੰ ਚੈੱਕ ਕਰੇ ਹੈਗੇ ਕਿ ਕਿਹਨਾਂ ਦੇ ਨਾਲ ਰਿਲੇਟਡ ਹੈਗਾ ਕਿਤੇ ਕੇਸ ਤੇ ਵਾਂਟਡ ਹੈ ਜਾਂ ਨਹੀਂ ਹੈ ਕੋਈ ਕਿਹੜੀ ਕਿਹੜੀ ਵਾਰਦਾਤ ਆਪਾਂ ਲਾਈਨ ਬੋਲਦੇ ਆ ਉਹ ਸਾਰੀ ਅਸੀਂ ਇਹਦੀ ਸਾਡੀ ਜਿਹੜੀ ਹੈਗੀ ਅਸੀਂ ਪੁਲਿਸ ਹੀ ਮੰਗਿਆ ਹੈਗਾ ਨਾ ਨਿਮਾਂ ਦੇ ਵਿੱਚ ਅਸੀਂ ਨਾਉਂ ਜਿਹੜਾ ਹੈਗਾ ਚੈੱਕ ਕਰਦਾ ਹੈ ਜੀ ਖੁਲਾਸੇ ਵੱਡੇ ਹੋਣਗੇ ਦੇਖੋ ਜੀ ਅਸੀਂ ਪੂਆਫਰਟ ਜਿਹੜਾ ਇਹਦੇ ਚ ਕਰ ਰਹੇ ਹਾਂਗੇ ਬੜਾ ਜੇ ਜੋ ਵੀ ਇਨਵੈਸਟੀਗੇਸ਼ਨ ਚ ਸਾਹਮਣੇ ਆਏਗਾ ਉਸ ਹਿਸਾਬ ਨਾਲ ਅਸੀਂ ਜਿਹੜਾ ਹੈਗਾ ਬੈਕਵਾਰਡ ਜਿਹੜਾ ਹੈਗਾ ਤੇ ਫੰਡ ਹੈ ਉਹ ਸਾਰੀ ਚੀਜ਼ਾਂ ਨੂੰ ਅਸੀਂ ਚੱਕ ਲਾਂਗੇ ਕਿੱਥੇ ਕਤਲ ਕੀਤਾ ਸੀ ਇਹ ਤੇ ਕਿਹੜਾ ਪਤਾ ਜੀ ਦਾ ਕਤਲ ਕੀਤਾ ਗਿਆ ਹੈ ਜੀ ਕਤਲ ਵੀ ਕੀਤਾ ਕਤਲ ਦਾ ਕੇਸ ਜਿਹਾ ਹੈ ਉਹ ਸਾਰੇ ਉਹ ਸਾਰੇ ਅਮਰਸਰ ਜਿਹੜੇ ਜ਼ਿਲ੍ਹੇ ਅਮਰਸਰ ਤੇ ਆਤੀ ਜਿਹੜੇ ਹੈਗੇ ਉਹਨਾਂ ਉਸ ਜ਼ਿਲ੍ਹੇ ਤੋਂ ਰਿਲੇਟਡ ਹੈ ਜੀ